ਆਪ ਸਭ ਜੀ ਦਾ ਵੀਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਇਸ ਵੀਡੀਓ ਦੇ ਵਿੱਚ ਅਸੀਂ P S T E T ਦੇ ਸਿਲੇਬਸ ਦੇ ਨਾਲ ਸੰਬੰਧਿਤ ਜਮਾਤ ਸੱਤਵੀਂ ਦੀ ਪਾਠ ਪੁਸਤਕ ਦੇ ਵਿੱਚੋਂ ਦੱਖਣੀ ਭਾਰਤ ਦਾ ਇਤਿਹਾਸ, ਮੱਧਕਾਲੀਨ ਭਾਰਤ ਦਾ ਇਤਿਹਾਸ, ਜਿਸ ਦੇ ਵਿੱਚ ਬਹੁਤ ਸਾਰੇ ਕੁਐਸਚਨ P S T E T ਦੇ ਵਿੱਚ ਆ ਜਾਂਦੇ ਹਨ, ਉਸ ਨਾਲ ਸੰਬੰਧਿਤ ਇਹ ਵੀਡੀਓ ਹੈ। ਉਸ ਆਓ ਆਪਾਂ ਹੁਣ ਵੀਡੀਓ ਨੂੰ ਸਟਾਰਟ ਕਰੀਏ ਜੀ। ਪਹਿਲਾ ਕੁਐਸਚਨ ਹੈਗਾ, ਪੱਲਵ ਕਾਲੀਨ ਵਾਸਤੂਕਲਾ ਦੇ ਸੰਦਰਭ ਦੇ ਵਿੱਚ ਰਥ ਮੰਦਰਾਂ ਬਾਰੇ ਹੇਠ ਲਿਖੇ ਕਥਨਾਂ ਤੇ ਵਿਚਾਰ ਕਰੋ। ਹਾਂਜੀ, ਇੱਕ ਉਹ ਕਥਨ ਦਿੱਤੇ ਹੋਏ ਜੀ। ਪਹਿਲਾ ਕਥਨ ਹੈਗਾ, ਇਹ ਮੰਦਰ ਮਹਾਬਲੀਪੁਰਮ ਵਿਖੇ ਸਥਿਤ ਹਨ ਅਤੇ ਇੱਕ ਹੀ ਚਟਾਨ ਨੂੰ ਕੱਟ ਕੇ ਬਣਾਏ ਗਏ ਹਨ। ਇਹਨਾਂ ਦਾ ਨਿਰਮਾਣ ਮੁੱਖ ਤੌਰ ਤੇ ਮਹਿੰਦਰ ਵਰਮਨ ਪਹਿਲੇ ਦੇ ਸ਼ਾਸਨ ਕਾਲ ਦੌਰਾਨ ਹੋਇਆ ਸੀ। ਹਾਂਜੀ, ਮਹਿੰਦਰ ਵਰਮਨ ਜਿਹੜਾ ਹੋਇਆ ਏ, ਰਥ ਮੰਦਰਾਂ ਦਾ ਨਿਰਮਾਣ ਮੁੱਖ ਤੌਰ ਤੇ ਨਰਸਿੰਘ ਵਰਮਨ ਪਹਿਲੇ ਦੇ ਸਮੇਂ ਹੋਇਆ ਸੀ, ਨਾ ਕਿ ਮਹਿੰਦਰ ਵਰਮਨ ਦੇ ਸਮੇਂ। ਜਿਹੜਾ ਮਹਿੰਦਰ ਵਰਮਨ ਸੀ, ਉਹ ਗੁਫਾ ਮੰਦਰਾਂ ਲਈ ਜਾਣਿਆ ਜਾਂਦਾ ਸੀ। ਇਸ ਕਰਕੇ ਇਹਦਾ ਆਨਸਰ ਪਹਿਲਾ ਹੋਏਗਾ, ਕੇਵਲ ਇੱਕ। ਪ੍ਰਸ਼ਨ ਨੰਬਰ ਦੋ, ਚੋਲ ਪ੍ਰਸ਼ਾਸਨ ਦੇ ਵਿੱਚ ਗੰਗਾਈਕੋਂਡਾ ਚੋਲਾਪੁਰਮ ਨਗਰ ਦੀ ਸਥਾਪਨਾ ਕਿਸ ਉਦੇਸ਼ ਦੀ ਪੂਰਤੀ ਲਈ ਕੀਤੀ ਸੀ? ਹਾਂਜੀ, ਦੂਜੇ ਦਾ ਆਨਸਰ ਆਣਾ ਜੀ ਐੜਾ, ਉੱਤਰੀ ਭਾਰਤ ਗੰਗਾ ਦੇ ਇਲਾਕੇ ਦੀ ਜਿੱਤ ਦੀ ਯਾਦ ਦੇ ਵਿੱਚ। ਹੁਣ ਉੱਤਰੀ ਭਾਰਤ ਦੀ ਜਿਹੜੀ ਜਿੱਤ, ਰਜਿੰਦਰ ਚੋਲ ਨੇ ਗੰਗਾ ਦੇ ਇਲਾਕਿਆਂ ਤੱਕ ਮੁਹਿੰਮ ਚਲਾਈ ਸੀ, ਜਿਸ ਦੀ ਖੁਸ਼ੀ ਦੇ ਵਿੱਚ ਉਸਨੇ ਗੰਗਾਈਕੋਂਡਾ, ਗੰਗਾ ਜਿੱਤਣ ਵਾਲਾ ਦੀ ਉਪਾਧੀ ਲਈ ਅਤੇ ਨਵੀਂ ਰਾਜਧਾਨੀ ਵਸਾਈ। ਪ੍ਰਸ਼ਨ ਨੰਬਰ ਤਿੰਨ, ਚੋਲ ਸਾਮਰਾਜ ਦੀ ਪ੍ਰਸ਼ਾਸਨਿਕ ਇਕਾਈਆਂ ਨੂੰ ਉਹਨਾਂ ਦੇ ਆਕਾਰ ਦੇ ਅਨੁਸਾਰ ਘਟਦੇ ਕ੍ਰਮ ਦੇ ਵਿੱਚ ਲਗਾਓ। ਹੁਣ ਪ੍ਰਸ਼ਾਸਨਿਕ ਇਕਾਈਆਂ, ਸਭ ਤੋਂ ਉੱਚੀ ਇਕਾਈ, ਉਸ ਤੋਂ ਛੋਟੀ ਤੇ ਉਸ ਤੋਂ ਛੋਟੀ। ਇਹਦਾ ਆਨਸਰ ਆਣਾ ਜੀ ਤੀਜੇ ਦਾ ਊੜਾ। ਹਾਂਜੀ, ਮੰਡਲਮ, ਵੇਲਨਾਡੂ ਅਤੇ ਨਾਡੂ। ਹੁਣ ਜਿਹੜਾ ਮੰਡਲਮ ਸੀਗਾ, ਉਹ ਸਟੇਟ ਹੁੰਦੀ ਸੀ, ਪ੍ਰਾਂਤ, ਤੇ ਜਿਹੜਾ ਵੇਲਨਾਡੂ ਹੈ, ਇਸ ਨੂੰ ਜ਼ਿਲ੍ਹਾ ਕਿਹਾ ਜਾਂਦਾ ਸੀ ਅਤੇ ਸਭ ਤੋਂ ਛੋਟੀ ਇਕਾਈ ਨਾਡੂ, ਇਹਨੂੰ ਪਿੰਡ ਕਿਹਾ ਜਾਂਦਾ ਸੀ। ਸੋ ਇਹਦਾ ਆਨਸਰ ਊੜਾ ਆਏਗਾ। ਨੈਕਸਟ ਹੈਗਾ ਜੀ ਚੌਥਾ ਪ੍ਰਸ਼ਨ, ਉੱਤਰ ਮੇਰੂਰ ਸ਼ਿਲਾਲੇਖ ਚੋਲ ਕਾਲ ਦੇ ਕਿਸ ਵਿਸ਼ੇਸ਼ ਪਹਿਲੂ ਬਾਰੇ ਵਿਸਤ੍ਰਿਤ ਜਾਣਕਾਰੀ ਪ੍ਰਦਾਨ ਕਰਦਾ ਹੈ? ਸੋ ਆਨਸਰ ਆਣਾ ਇਹਦਾ ਸਵੈ ਸ਼ਾਸਨ ਜਿਹੜਾ ਸੀਗਾ, ਪੇਂਡੂ ਸਵੈ ਸ਼ਾਸਨ ਅਤੇ ਸਭਾ ਦੀ ਚੋਣ ਪ੍ਰਕਿਰਿਆ, ਇਹਦਾ ਆਨਸਰ ਆਣਾ ਜੀ। ਹਾਂਜੀ, ਇਸ ਦੇ ਇਹ ਸ਼ਿਲਾਲੇਖ ਦੱਸਦਾ ਸੀਗਾ ਕਿ ਕਿ ਸਭਾ ਦੇ ਮੈਂਬਰਾਂ ਦੀ ਚੋਣ ਕੁੱਦਾ ਬਲੋਈ ਭਾਵ ਲਾਟਰੀ ਸਿਸਟਮ ਰਾਹੀਂ ਹੁੰਦੀ ਸੀ ਅਤੇ ਮੈਂਬਰ ਬਣਨ ਲਈ ਖਾਸ ਯੋਗਤਾਵਾਂ ਜ਼ਰੂਰੀ ਸੀ। ਹੁਣ ਜਿਹੜਾ ਲੈਟਰੀ ਸਿਸਟਮ ਸੀ, ਉਹਨੂੰ ਕਿਹਾ ਜਾਂਦਾ ਸੀ ਕੁੱਦਾ ਬੋਲੀ। ਸੋ ਇਹ ਆਨਸਰ ਆਏਗਾ ਈੜੀ। ਪ੍ਰਸ਼ਨ ਨੰਬਰ ਪੰਜ, ਲੋਕ ਰਾਜ ਰਾਜਾ ਰਾਜ ਚੋਲ ਪਹਿਲਾ ਦੁਆਰਾ ਬਣਾਏ ਗਏ ਰਾਜੇਸ਼ਵਰ ਮੰਦਰ ਤੰਜੌਰ ਦੇ ਸੰਬੰਧ ਦੇ ਵਿੱਚ ਕਿਹੜਾ ਕਥਨ ਗਲਤ ਹੈ?
ਇਹਦਾ ਆਨਸਰ ਹੈਗਾ ਜੀ ਈੜੀ, ਇਸ ਦਾ ਨਿਰਮਾਣ ਪੱਲਵ ਰਾਜਿਆਂ ਦੇ ਸਹਿਯੋਗ ਨਾਲ ਕੀਤਾ ਗਿਆ ਸੀ। ਇਹ ਗਲਤ ਹੈ। ਇਹ ਪੂਰੀ ਤਰ੍ਹਾਂ ਚੋਲ ਸ਼ਾਸਕ ਰਾਜਰਾਜ ਪਹਿਲੇ ਦੀ ਹੀ ਦੇਣ ਹੈ। ਸੋ ਇਹ ਆਨਸਰ ਆਏਗਾ, ਇਹ ਆਨਸਰ ਗਲਤ ਹੈ ਈੜੀ। ਪ੍ਰਸ਼ਨ ਨੰਬਰ ਛੇ, ਚੋਲ ਸ਼ਾਸਕ ਦੌਰਾਨ ਵੇਲਾਨ ਵਗਈ ਸ਼ਬਦ ਕਿਸ ਲਈ ਵਰਤਿਆ ਜਾਂਦਾ ਸੀ? ਹਾਂਜੀ, ਇਹ ਜਿਹੜਾ ਸ਼ਬਦ ਵਰਤਿਆ ਜਾਂਦਾ ਸੀ, ਇਹ ਗੈਰ ਬ੍ਰਾਹਮਣ ਕਿਸਾਨਾਂ ਦੀ ਜ਼ਮੀਨ ਦੇ ਲਈ ਵਰਤਿਆ ਜਾਂਦਾ ਸੀ, ਵੇਲਾਨ ਵਗਈ। ਸੋ ਹੋਰ ਜਿਹੜੇ ਸ਼ਬਦ ਸੀ ਉਸ ਸਮੇਂ ਦੇ ਵਿੱਚ, ਚੋਲ ਕਾਲ ਦੇ ਵਿੱਚ ਭੂਮੀ ਦੇ ਵੱਖ-ਵੱਖ ਨਾਮ ਰੱਖੇ ਹੋਏ ਸੀ, ਜਿਵੇਂ ਸ਼ਾਲਾ ਭੋਗਾ ਸਕੂਲ ਦੇ ਲਈ ਵਰਤਿਆ ਜਾਂਦਾ ਸੀ, ਦੇਵਦਾਨ ਮੰਦਰ ਦੀ ਭੂਮੀ ਲਈ ਵਰਤਿਆ ਜਾਂਦਾ ਸੀ। ਨੈਕਸਟ, ਸੱਤਵਾਂ ਕੁਐਸਚਨ, ਦੱਖਣੀ ਭਾਰਤ ਦੇ ਇਤਿਹਾਸ ਦੇ ਵਿੱਚ ਮਾਰਕੋ ਪੋਲੋ ਨੇ ਕਿਸ ਰਾਜ ਦੀ ਯਾਤਰਾ ਕੀਤੀ, ਉੱਥੋਂ ਦੇ ਸਮਾਜਿਕ ਜੀਵਨ ਦਾ ਵਰਣਨ ਕੀਤਾ? ਹਾਂਜੀ, ਕਿਹੜੇ ਰਾਜ ਦੀ ਮਾਰਕੋ ਪੋਲੋ ਕਿੱਥੇ ਆਇਆ ਸੀਗਾ ਜੀ? ਪਾਂਡਿਆ ਰਾਜ ਦੇ ਵਿੱਚ ਆਇਆ ਸੀ ਤੇ ਤੇਰ੍ਹਵੀਂ ਸਦੀ ਦੇ ਅੰਤ ਦੇ ਵਿੱਚ ਉਸਨੇ ਪਾਂਡਿਆ ਰਾਜ ਦੀ ਯਾਤਰਾ ਕੀਤੀ ਸੀ। ਪ੍ਰਸ਼ਨ ਨੰਬਰ ਅੱਠ, ਭਗਤੀ ਲਹਿਰ ਦੇ ਸੰਦਰਭ ਦੇ ਵਿੱਚ ਅਦਵੈਤ ਮਤ ਦਾ ਪ੍ਰਚਾਰ ਕਿਸ ਦੁਆਰਾ ਕੀਤਾ ਗਿਆ ਸੀ? ਹਾਂਜੀ, ਸ਼ੰਕਰਾਚਾਰੀਆ ਦੁਆਰਾ ਕੀਤਾ ਗਿਆ ਸੀ। ਤੇ ਸ਼ੰਕਰ ਉਹਨਾਂ ਨੇ ਅਦ ਅਦਵੈਤ ਤੋਂ ਭਾਵ ਹੁੰਦਾ ਸੀ ਆਤਮਾ ਤੇ ਪਰਮਾਤਮਾ ਇੱਕ ਹਨ, ਜਿਹੜੇ ਕਿ ਇੱਕ ਹੀ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਸੀ। ਉਹਦਾ ਸਿਧਾਂਤ ਇਹ ਸ਼ੰਕਰਾਚਾਰੀਆ ਜੀ ਨੇ ਦਿੱਤਾ ਸੀ। ਨੈਕਸਟ ਹੈਗਾ, ਚੋਲ ਕਾਲ ਦੌਰਾਨ ਨਾਗਰਮ ਕਿਸ ਪ੍ਰਕਾਰ ਦੀ ਸੰਸਥਾ ਸੀ? ਹੁਣ ਨਾਗਰਮ ਕੀ ਸੀਗੀ? ਇਹ ਇੱਕ ਵਪਾਰੀਆਂ ਦਾ ਸੰਗਠਨ ਸੀ ਚੋਲ ਕਾਲ ਦੇ ਦੌਰਾਨ ਦੇ ਵਿੱਚ, ਤੇ ਨਾਗਰਮ ਸ਼ਹਿਰਾਂ ਦੇ ਵਿੱਚ ਵਪਾਰਕ ਗਤੀਵਿਧੀਆਂ ਨੂੰ ਪੂਰੀ ਤਰ੍ਹਾਂ ਕੰਟਰੋਲ ਇਹੀ ਕਰਦੇ ਸੀ। ਨੈਕਸਟ ਹੈਗਾ, ਤੇਲਗੂ ਸਾਹਿਤ ਦਾ ਵਿਕਾਸ ਵਿੱਚ ਕਿਸ ਵਿਦਵਾਨ ਨੇ ਮਹਾਭਾਰਤ ਦਾ ਤੇਲਗੂ ਭਾਸ਼ਾ ਦੇ ਵਿੱਚ ਅਨੁਵਾਦ ਸ਼ੁਰੂ ਕੀਤਾ? ਇਹ ਆਣਾ ਜੀ ਨਨੇਹਾ ਅਤੇ ਤਿਨਕਾ ਨੇ। ਨਨੇਹਾ ਅਤੇ ਤਿਨਕਾ, ਇਹਨਾਂ ਨੇ ਤੇਲਗੂ ਸਾਹਿਤ ਦੇ ਵਿੱਚ ਮਹਾਭਾਰਤ ਦੇ ਅਨੁਵਾਦ ਦੇ ਵਿੱਚ ਵੱਡਾ ਯੋਗਦਾਨ ਪਾਇਆ ਸੀ। ਨੈਕਸਟ ਹੈਗਾ ਜੀ ਗਿਆਰ੍ਹਵਾਂ ਕੁਐਸਚਨ, ਰਜਿੰਦਰ ਚੋਲ ਨੇ ਦੱਖਣੀ ਪੂਰਬੀ ਏਸ਼ੀਆ ਸ਼੍ਰੀ ਵਿਜਯਾ ਸਾਮਰਾਜ ਤੇ ਹਮਲਾ ਕਿਉਂ ਕੀਤਾ ਸੀ? ਹਾਂਜੀ, ਇਹਦਾ ਆਨਸਰ ਹੈਗਾ ਜੀ ਐੜਾ, ਚੀਨ ਨਾਲ ਹੋਣ ਵਾਲੇ ਸਮੁੰਦਰੀ ਵਪਾਰਕ ਰਸਤਿਆਂ ਤੇ ਕਬਜ਼ਾ ਕਰਨ ਅਤੇ ਰੁਕਾਵਟਾਂ ਦੂਰ ਕਰਨ। ਭਾਵ ਕਿ ਜਦੋਂ ਸ਼੍ਰੀ ਵਿਜਿਆ ਇੰਡੋਨੇਸ਼ੀਆ ਤੇ ਮਲੇਸ਼ੀਆ ਦੇ ਸ਼ਾਸਕ ਭਾਰਤੀ ਵਪਾਰੀਆਂ ਨੂੰ ਤੰਗ ਕਰਦੇ ਸੀ, ਜਿਸ ਕਾਰਨ ਰਜਿੰਦਰ ਚੋਲ ਨੇ ਆਪਣੀ ਸ਼ਕਤੀਸ਼ਾਲੀ ਜਲ ਸੈਨਾ ਇੱਥੇ ਭੇਜੀ ਸੀ। ਨੈਕਸਟ ਹੈਗਾ ਬਾਰ੍ਹਵਾਂ, ਲਗਾਇਤ ਮਤ ਦੀ ਸਥਾਪਨਾ ਕਿਸ ਸਮਾਜਿਕ ਸੁਧਾਰਕ ਨੇ ਕੀਤੀ ਸੀ? ਹਾਂਜੀ, ਇਹਦਾ ਆਨਸਰ ਆਣਾ ਜੀ ਵਾਸਵ ਵਾਸ਼ਵ। ਉਹਨਾਂ ਨੇ ਕਰਨਾਟਕ ਦੇ ਵਿੱਚ ਲਗਾਇਤ ਵੀਰ ਸ਼ੈਵ ਜਿਹਨੂੰ ਕਹਿੰਦੇ ਸੀ ਮਤ ਦੀ ਸਥਾਪਨਾ ਕੀਤੀ, ਜੋ ਜਾਤੀ ਪ੍ਰਥਾ ਦੇ ਬਿਲਕੁਲ ਵਿਰੁੱਧ ਸੀ। ਪ੍ਰਸ਼ਨ ਨੰਬਰ ਤੇਰ੍ਹਾਂ, ਚੋਲ ਸ਼ਾਸਕਾਂ ਦੀ ਜਲ ਸੈਨਾ ਦੀ ਸ਼ਕਤੀ ਦਾ ਸਭ ਤੋਂ ਵੱਡਾ ਸਬੂਤ ਕੀ ਸੀ? ਹਾਂਜੀ, ਤੇਰ੍ਹਵੇਂ ਦਾ ਆਨਸਰ ਹੈ ਨਾ ਵੀ ਜਿਹੜਾ ਚੋਲ, ਇਹਦਾ ਆਨਸਰ ਹੈਗਾ ਜੀ ਚੋਲ ਝੀਲ। ਹਾਂਜੀ, ਊੜਾ ਆਨਸਰ, ਬੰਗਾਲ ਦੀ ਖਾੜੀ ਦਾ ਚੋਲ ਝੀਲ ਦੇ ਵਿੱਚ ਬਦਲ ਜਾਣਾ। ਭਾਵ ਕਿ ਚੋਲ ਜਲ ਸੈਨਾ ਇੰਨੀ ਸ਼ਕਤੀਸ਼ਾਲੀ ਸੀ ਕਿ ਬੰਗਾਲ ਦੀ ਖਾੜੀ ਤੇ ਉਹਨਾਂ ਦਾ ਪ੍ਰਭਾਵ ਕਾਰਨ ਇੱਕ ਝੀਲ ਵਾਂਗ ਮੰਨੀ ਜਾਣ ਲੱਗ ਪਈ ਸੀ। ਪ੍ਰਸ਼ਨ ਨੰਬਰ ਚੌਦਾਂ, ਪੱਲਵ ਸ਼ਾਸਕ ਨਰਸਿੰਘ ਵਰਮਨ ਪਹਿਲੇ ਨੂੰ ਵਤਾਪੀ ਕੋਂਡਾ ਦੀ ਉਪਾਧੀ ਕਿਉਂ ਦਿੱਤੀ ਗਈ? ਹਾਂਜੀ, ਇਹਦਾ ਆਨਸਰ ਆਣਾ ਜੀ ਐੜਾ, ਚਲੁਕਿਆ ਰਾਜਾ ਪੁਲਕੇਸ਼ਨ ਦੂਜੇ ਨੂੰ ਹਰਾ ਕੇ ਉਸ ਦੀ ਰਾਜਧਾਨੀ ਵਤਾਪੀ ਤੇ ਕਬਜ਼ਾ ਕਰਨ ਕਰਕੇ। ਤੇ ਨਰਸਿੰਘ ਵਰਮਨ ਨੇ ਪੁਲਕੇਸ਼ਨ ਦੂਜੇ ਨੂੰ ਹਰਾ ਕੇ ਉਸ ਦੀ ਰਾਜਧਾਨੀ ਵਤਾਪੀ ਨੂੰ ਜਿੱਤ ਲਿਆ ਸੀ। ਪ੍ਰਸ਼ਨ ਨੰਬਰ ਪੰਦਰਾਂ, ਚੋਲ ਕਾਲ ਦੇ ਵਿੱਚ ਸਭਾ ਅਤੇ ਉਰ ਦੇ ਵਿੱਚ ਕੀ ਅੰਤਰ ਸੀ? ਹਾਂਜੀ, ਇਹਦਾ ਆਨਸਰ ਆਏਗਾ ਜੀ ਐੜਾ, ਸਭਾ ਬ੍ਰਾਹਮਣਾਂ ਦੇ ਪਿੰਡਾਂ ਦੀ ਸੰਸਥਾ ਜੀ, ਜਦੋਂ ਕਿ ਉਰ ਜਿਹੜੇ ਹੈਗੇ ਆਮ ਪਿੰਡਾਂ ਦੀ ਇੱਕ ਤੇ ਬ੍ਰਾਹਮਣਾਂ ਅਤੇ ਆਮ ਪਿੰਡਾਂ ਦਾ ਜਿਹੜਾ ਅੰਤਰ, ਉਹ ਸਭਾ ਬ੍ਰਾਹਮਣਾਂ ਦੇ ਪਿੰਡਾਂ ਦੀ ਸੀ, ਜਿੱਥੇ ਪੜ੍ਹੇ ਲਿਖੇ ਲੋਕ ਫੈਸਲਾ ਲੈਂਦੇ ਸਨ। ਸੋ ਸਭਾ ਹੀ ਸੀ ਜਿੱਥੇ ਜ਼ਿਆਦਾ ਲੋਕਾਂ ਦਾ ਪ੍ਰਭਾਵ ਵੱਧ ਸੀ ਤੇ ਜਿਹੜੀ ਔਰਤ ਸੀ ਉਹ ਆਮ ਕਿਸਾਨਾਂ ਦੀ ਇੱਕ ਸਭਾ ਮੰਨੀ ਜਾਂਦੀ ਸੀ। ਸੋ ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਅਗਲਾ ਕੁਐਸਚਨ ਹੈਗਾ ਸੋਲ੍ਹਵਾਂ, ਕੰਬਨ ਦੁਆਰਾ ਰਚਿਤ ਰਮਾਇਣ ਦੇ ਕਿਸ ਭਾਸ਼ਾ ਦੇ ਵਿੱਚ ਹੈ ਜੋ ਚੋਲ ਕਾਲ ਦੌਰਾਨ ਪ੍ਰਸਿੱਧ ਹੋਈ ਸੀ? ਹਾਂਜੀ, ਸੋਲ੍ਹਵੇਂ ਦਾ ਆਨਸਰ ਹੈ ਜੀ ਤਾਮਿਲ। ਕੰਬਨ ਰਮਾਇਣ ਤਾਮਿਲ ਸਾਹਿਤ ਦਾ ਮਹਾਨ ਗ੍ਰੰਥ ਹੈ। ਨੈਕਸਟ ਸਤਾਰਵਾਂ ਕੁਐਸਚਨ, ਚੋਲ ਪ੍ਰਸ਼ਾਸਨ ਵਿੱਚ ਤਾਲਾਬ ਕਮੇਟੀ ਦਾ ਮੁੱਖ ਕੰਮ ਕੀ ਸੀ? ਹਾਂਜੀ, ਇਸ ਦਾ ਮੁੱਖ ਕੰਮ ਸੀਗਾ ਸਿੰਚਾਈ ਵਿਵਸਥਾ ਅਤੇ ਪਾਣੀ ਦੀ ਵੰਡ ਦਾ ਪ੍ਰਬੰਧ ਕਰਨਾ। ਪ੍ਰਸ਼ਨ ਨੰਬਰ ਅਠਾਰਾਂ, ਮੱਧਕਾਲੀਨ ਦੱਖਣੀ ਭਾਰਤ ਦੇ ਵਿੱਚ ਬ੍ਰਹਮਦਿਆ ਤੋਂ ਕੀ ਭਾਵ ਹੈ? ਹਾਂਜੀ, ਇਹਦਾ ਆਨਸਰ ਆਣਾ ਜੀ ਐੜਾ, ਬ੍ਰਾਹਮਣਾਂ ਨੂੰ ਦਿੱਤੀ ਗਈ ਕਰ ਮੁਕਤ ਭੂਮੀ। ਇਹ ਬ੍ਰਹਮਦਿਆ ਕਿਹਾ ਜਾਂਦਾ ਸੀ ਉਸ ਸਮੇਂ ਦੇ ਵਿੱਚ। ਬ੍ਰਾਹਮਣਾਂ ਨੂੰ ਧਾਰਮਿਕ ਅਤੇ ਵਿੱਦਿਅਕ ਕਾਰਜਾਂ ਲਈ ਜਿਹੜੀ ਇਹ ਜ਼ਮੀਨ ਦਿੱਤੀ ਜਾਂਦੀ ਸੀ, ਉਹਨੂੰ ਬ੍ਰਹਮਦਿਆ ਕਿਹਾ ਜਾਂਦਾ ਸੀ ਉਸ ਸਮੇਂ ਦੇ ਵਿੱਚ। ਪ੍ਰਸ਼ਨ ਨੰਬਰ ਉੱਨੀ, ਪੱਲਵ ਸ਼ਾਸਕਾਂ ਦੁਆਰਾ ਬਣਾਏ ਗਏ ਸ਼ੋਰ ਮੰਦਰ ਦੀ ਵਿਸ਼ੇਸ਼ਤਾ ਕੀ ਹੈ? ਹਾਂਜੀ, ਇਹ ਸਮੁੰਦਰ ਦੇ ਕੰਢੇ ਸਥਿਤ ਪੱਥਰਾਂ ਦਾ ਬਣਿਆ ਮੰਦਰ ਹੈ, ਜਿਹੜਾ ਕਿ ਮਹਾਬਲੀਪੁਰਮ ਦੇ ਵਿੱਚ ਸਥਿਤ ਹੈ ਅਤੇ ਦਰਾਵੜ ਸ਼ੈਲੀ ਦੀ ਸ਼ੁਰੂਆਤ ਨੂੰ ਇਹ ਦਰਸਾਉਂਦਾ ਸੀ। ਨੈਕਸਟ, ਚੋਲ ਰਾਜ ਦੇ ਵਿੱਚ ਕਦਮਈ ਕਿਸ ਪ੍ਰਕਾਰ ਦਾ ਟੈਕਸ ਸੀ? ਹਾਂਜੀ, ਇਹ ਇੱਕ ਤਰ੍ਹਾਂ ਦਾ ਭੂਮੀ ਟੈਕਸ ਸੀ, ਜਿਹੜਾ ਕਿ ਰਾਜ ਦੀ ਆਮਦਨ ਦਾ ਇੱਕ ਮੁੱਖ ਸਰੋਤ ਸੀ। ਇਸ ਕਰਕੇ ਜਿਹੜਾ ਇਹਦਾ ਆਨਸਰ ਆਣਾ ਜੀ ਲੈਂਡ ਰੈਵਨਿਊ, ਭੂਮੀ ਲਗਾਨ। ਪ੍ਰਸ਼ਨ ਨੰਬਰ ਇੱਕੀ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਾਸਕ ਰਾਸ਼ਟਰਕੂਟ ਵੰਸ਼ ਨਾਲ ਸੰਬੰਧਿਤ ਸੀ, ਜਿਸ ਨੇ ਪੱਲਵਾਂ ਅਤੇ ਚੋਲਾਂ ਦੇ ਸੰਘਰਸ਼ ਦੇ ਵਿੱਚ ਹਿੱਸਾ ਲਿਆ? ਹਾਂਜੀ, ਕ੍ਰਿਸ਼ਨ ਤੀਜਾ ਜਿਹੜਾ ਹੈਗਾ, ਇਹਦਾ ਆਨਸਰ ਉਹਦਾ ਆਏਗਾ। ਤੇ ਜਿਸ ਨੇ ਤਕੱਲਮ ਦੀ ਲੜਾਈ, ਜਿਹੜੀ ਕਿ ਨੌ ਸੌ ਉਣੰਜਾ ਈਸਵੀ ਦੇ ਵਿੱਚ ਰਾਸ਼ਟਰਕੂਟ ਰਾਜਾ ਕ੍ਰਿਸ਼ਨ ਦੇਵ ਨੇ ਚੋਲਾਂ ਨੂੰ ਹਰਾਇਆ ਸੀ ਇਸ ਦੇ ਵਿੱਚ। ਪ੍ਰਸ਼ਨ ਨੰਬਰ ਬਾਈ, ਚੋਲ ਕਾਲ ਦੇ ਵਿੱਚ ਬਣੀਆਂ ਕਾਂਸੀ ਦੀਆਂ ਮੂਰਤੀਆਂ ਦੇ ਵਿੱਚ ਸਭ ਤੋਂ ਪ੍ਰਸਿੱਧ ਕਿਸ ਦੀ ਮੂਰਤੀ ਹੈ? ਹਾਂਜੀ, ਇਹਦਾ ਆਨਸਰ ਹੈ ਜੀ ਨਟਰਾਜ ਸ਼ਿਵ ਦੀ ਮੂਰਤੀ, ਜਿਹੜੇ ਕਿ ਚੋਲ ਕਾਲ ਦੀਆਂ ਕਾਂਸੀ ਦੀਆਂ ਮੂਰਤੀਆਂ ਦੇ ਵਿੱਚ ਸੰਸਾਰ ਭਰ ਦੇ ਵਿੱਚ ਪ੍ਰਸਿੱਧ ਸਨ, ਖਾਸ ਕਰਕੇ ਨਟਰਾਜ ਦੀ ਮੂਰਤੀ। ਨੈਕਸਟ ਪ੍ਰਸ਼ਨ ਨੰਬਰ ਤੇਈ, ਮੰਡਲਮ ਦਾ ਪ੍ਰਸ਼ਾਸਕ ਆਮ ਤੌਰ ਤੇ ਕੌਣ ਹੁੰਦਾ ਸੀ? ਹਾਂਜੀ, ਇਹਦਾ ਆਣਾ ਜੀ ਐੜਾ, ਸ਼ਾਹੀ ਪਰਿਵਾਰ ਦਾ ਰਾਜਕੁਮਾਰ। ਹੁਣ ਜਿਹੜਾ ਰਾਜਕੁਮਾਰ ਹੁੰਦਾ ਸੀ, ਪ੍ਰਾਂਤਾਂ ਮੰਡਲਮ ਤੇ ਕੰਟਰੋਲ ਰੱਖਣ ਲਈ ਰਾਜਾ ਆਪਣੇ ਭਰੋਸੇਯੋਗ ਰਿਸ਼ਤੇਦਾਰਾਂ ਜਾਂ ਰਾਜਕੁਮਾਰਾਂ ਨੂੰ ਹੀ ਇੱਥੇ ਨਿਯੁਕਤ ਕਰਦਾ ਸੀ। ਨੈਕਸਟ ਹੈਗਾ ਚੌਵੀਵਾਂ, ਚੋਲ ਸ਼ਾਸਕਾਂ ਨੇ ਜੰਗਲਾਂ ਨੂੰ ਸਾਫ਼ ਕਰਕੇ ਭੂਮੀ ਨੂੰ ਖੇਤੀਯੋਗ ਬਣਾਉਣ ਲਈ ਕਿਸ ਦੀ ਮਦਦ ਲਈ? ਇਹਦਾ ਆਨਸਰ ਆਣਾ ਜੀ ਘੁਮੱਕੜ ਕਬੀਲਿਆਂ ਦੀ ਉਹਨਾਂ ਨੇ ਮਦਦ ਲਈ। ਚੋਲ ਸ਼ਾਸਕਾਂ ਨੇ ਜਿਹੜੇ ਜੰਗਲ ਸਾਫ਼ ਕਰਵਾ ਕੇ ਖੇਤੀ ਹੇਠ ਜਿਹੜਾ ਰਕਬਾ ਵਧਾਇਆ ਸੀ, ਤੇ ਉਹ ਕਿਹਨਾਂ ਦੀ ਮਦਦ ਨਾਲ ਵਧਾਇਆ ਸੀ? ਘੁਮੱਕੜ ਕਬੀਲੇ। ਘੁਮੱਕੜ ਕਬੀਲੇ ਉਹ ਹੁੰਦੇ ਨੇ ਜਿਹੜੇ ਇੱਕ ਜਗ੍ਹਾ ਟਿਕ ਕੇ ਨਹੀਂ ਰਹਿੰਦੇ, ਉਹ ਰੋਜੀ ਰੋਟੀ ਦੀ ਭਾਲ ਲਈ ਆਪਣੀ ਜਗ੍ਹਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਰਹਿੰਦੇ ਹਨ, ਉਹਨਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ। ਪ੍ਰਸ਼ਨ ਨੰਬਰ ਪੱਚੀ, ਕੈਲਾਸ਼ਨਾਥ ਮੰਦਿਰ ਕਾਂਚੀਪੁਰਮ ਦਾ ਨਿਰਮਾਣ ਕਿਸ ਵੰਸ਼ ਦੇ ਸ਼ਾਸਕਾਂ ਨੇ ਕਰਵਾਇਆ ਸੀ? ਹਾਂਜੀ, ਇਹਦਾ ਨਾਮ ਆਨਸਰ ਜੀ ਐੜਾ, ਪੱਲਵ ਵੰਸ਼ ਦੇ ਸ਼ਾਸਕਾਂ ਨੇ ਕਰਵਾਇਆ ਸੀ। ਰਾਜ ਰਾਜਸਿਮਾ, ਜਿਹਨੂੰ ਨਰਸਿੰਘ ਵਰਮਨ ਦੂਜੇ ਨੇ ਕਾਂਚੀਪੁਰਮ ਦਾ ਪ੍ਰਸਿੱਧ ਕੈਲਾਸ਼ਨਾਥ ਮੰਦਿਰ ਬਣਾਇਆ ਸੀ। ਪ੍ਰਸ਼ਨ ਨੰਬਰ ਛੱਬੀ, ਮੱਧਕਾਲੀਨ ਸਮਾਜ ਦੇ ਵਿੱਚ ਕੁਲੀਨ ਵਰਗ ਤੋਂ ਇਲਾਵਾ ਹੋਰ ਕਿਸ ਵਰਗ ਦਾ ਬਹੁਤ ਸਤਿਕਾਰ ਸੀ? ਹਾਂਜੀ, ਇਹਦਾ ਆਨਸਰ ਆਣਾ ਜੀ ਬ੍ਰਾਹਮਣਾਂ ਅਤੇ ਵਪਾਰੀਆਂ ਦਾ ਬਹੁਤ ਜ਼ਿਆਦਾ ਸਨਮਾਨ ਸੀ। ਸਮਾਜ ਵਿੱਚ ਵਿਦਵਾਨਾਂ ਅਤੇ ਆਰਥਿਕ ਪੱਖੋਂ ਮਜ਼ਬੂਤ ਬੱਚਾ ਜਿਹੜੇ ਵਪਾਰੀਆਂ ਦਾ ਉੱਚਾ ਸਥਾਨ ਮੰਨਿਆ ਜਾਂਦਾ ਸੀ। ਪ੍ਰਸ਼ਨ ਨੰਬਰ ਸਤਾਈ, ਚੋਲ ਸ਼ਾਸਕਾਂ ਵਿਜਯਾਲਯ ਨੇ ਕਿਸ ਨੂੰ ਹਰਾ ਕੇ ਤੰਜੌਰ ਤੇ ਕਬਜ਼ਾ ਕੀਤਾ ਅਤੇ ਚੋਲ ਰਾਜ ਦੀ ਮੁੜ ਸਥਾਪਨਾ ਕੀਤੀ? ਇਹਦਾ ਆਨਸਰ ਆਣਾ ਜੀ ਮੁਤਰਈਅਰ ਪੱਲਵਾ ਦੇ ਅਧੀਨ ਨੂੰ। ਇਹਦਾ ਆਨਸਰ ਇਹ ਆਏਗਾ ਜੀ, ਵਿਜਯਾਲਯ ਨੇ ਨੌਵੀਂ ਸਦੀ ਦੇ ਵਿੱਚ ਤੰਜੌਰ ਜਿੱਤ ਕੇ ਚੋਲ ਸਾਮਰਾਜ ਦੀ ਮੁੜ ਨੀਂਹ ਰੱਖੀ ਸੀ। ਪ੍ਰਸ਼ਨ ਨੰਬਰ ਅਠਾਈ, ਦੱਖਣੀ ਭਾਰਤ ਦੇ ਵਿੱਚ ਘਟੀਕਾ ਸੰਸਥਾਵਾਂ ਕੀ ਸਨ?
ਹਾਂਜੀ, ਇਹ ਉੱਚ ਸਿੱਖਿਆ ਦੇ ਕੇਂਦਰ ਦੀਆਂ ਸੰਸਥਾਵਾਂ ਸਨ। ਇਹਦਾ ਆਨਸਰ ਆਣਾ ਐੜਾ, ਉੱਚ ਸਿੱਖਿਆ ਦੇ ਕੇਂਦਰ ਖਾਸ ਕਰਕੇ ਬ੍ਰਾਹਮਣਾਂ ਦੇ ਲਈ। ਇਹ ਮੰਦਰਾਂ ਨਾਲ ਜੁੜੇ ਹੁੰਦੇ ਸਨ, ਜਿੱਥੇ ਧਰਮ ਅਤੇ ਸ਼ਾਸਤਰਾਂ ਦੀ ਸਿੱਖਿਆ ਦਿੱਤੀ ਜਾਂਦੀ ਸੀ। ਸੋ ਇਹ ਕੁਐਸਚਨ ਸੀ ਤੇ ਇਸ ਨਾਲ ਸੰਬੰਧਿਤ ਜਿਹੜੇ ਕੁਝ ਪੈਡਾਗੋਜੀ ਤੁਹਾਨੂੰ ਪ੍ਰਸ਼ਨ ਵੀ ਆ ਸਕਦੇ ਹਨ, ਆਓ ਉਹਨਾਂ ਨੂੰ ਵੀ ਡਿਸਕਸ ਕਰ ਲੈਂਦੇ ਆ ਜੀ। ਹਾਂਜੀ, ਪੰਜ ਸੱਤ ਹੀ ਹਨ। ਜਮਾਤ ਵਿੱਚ ਚੋਲ ਕਾਲ ਦੇ ਲੋਕਤੰਤਰ ਉੱਤਰ ਮੇਰੂਰ ਸ਼ਿਲਾਲੇਖ ਨੂੰ ਪੜ੍ਹਾਉਂਦੇ ਸਮੇਂ ਇੱਕ ਅਧਿਆਪਕ ਨੂੰ ਕਿਸ ਪਹਿਲੂ 'ਤੇ ਜ਼ੋਰ ਦੇਣਾ ਚਾਹੀਦਾ ਹੈ? ਤੁਲਨਾਤਮਕ ਅਧਿਐਨ 'ਤੇ। ਇਹਦਾ ਆਨਸਰ ਆਣਾ ਐੜਾ, ਅੱਜ ਦੇ ਲੋਕਤੰਤਰ ਅਤੇ ਉਸ ਸਮੇਂ ਦੀ ਚੋਣ ਪ੍ਰਣਾਲੀ, ਲਾਟਰੀ ਸਿਸਟਮ ਦੇ ਤੁਲਨਾਤਮਕ ਅਧਿਐਨ 'ਤੇ ਜ਼ੋਰ ਦੇਣਾ ਚਾਹੀਦਾ ਹੈ। ਇਸ ਨਾਲ ਬੱਚੇ ਅਧਿਐਨ ਨਾਲ ਬੱਚੇ ਲੋਕਤੰਤਰ ਦੀਆਂ ਜੜ੍ਹਾਂ ਨੂੰ ਬਿਹਤਰ ਸਮਝਦੇ ਹਨ। ਪ੍ਰਸ਼ਨ ਨੰਬਰ ਤੀਹ, ਇਤਿਹਾਸ ਦੀ ਜਮਾਤ ਵਿੱਚ ਮਹਾਬਲੀਪੁਰਮ ਦੇ ਰੱਥ ਮੰਦਰਾਂ ਦੀਆਂ ਤਸਵੀਰਾਂ ਦਿਖਾਉਣ ਦਾ ਮੁੱਖ ਉਦੇਸ਼ ਕੀ ਹੈ? ਹਾਂਜੀ, ਇਹਦਾ ਮੁੱਖ ਉਦੇਸ਼ ਆਏਗਾ ਜੀ ਐੜਾ, ਵਿਦਿਆਰਥੀਆਂ ਦੇ ਵਿੱਚ ਵਸਤੂ ਕਲਾ ਦੇ ਵਿਕਾਸ, ਅਨੋ ਮੋਨੋਲੀਥਿਕ ਇੱਕ ਪੱਥਰ ਨਿਰਮਾਣ ਕਲਾ ਦੀ ਸਮਝ ਪੈਦਾ ਕਰਨਾ। ਵਿਜ਼ੂਅਲ ਏਡਸ ਜਿਹੜੀ ਤਸਵੀਰਾਂ ਅਮੂਰਤ ਸੰਕਲਪ ਨੂੰ ਮੂਰਤ ਦੇ ਰੂਪ ਦੇ ਦਿੰਦੀਆਂ ਹਨ। ਪ੍ਰਸ਼ਨ ਨੰਬਰ ਇਕੱਤੀ, ਜੇਕਰ ਤੁਸੀਂ ਵਿਦਿਆਰਥੀਆਂ ਨੂੰ ਚੋਲ ਕਾਲ ਦੀ ਸਿੰਚਾਈ ਵਿਵਸਥਾ ਬਾਰੇ ਪੜ੍ਹਾਉਣਾ ਹੈ ਤਾਂ ਕਿਹੜੀ ਗਤੀਵਿਧੀ ਸਭ ਤੋਂ ਪ੍ਰਭਾਵਸ਼ਾਲੀ ਹੋਏਗੀ? ਹਾਂਜੀ, ਐੜਾ ਆਏਗਾ ਇੱਕ ਪ੍ਰੋਜੈਕਟ ਦੇਣਾ ਜਿਸ ਵਿੱਚ ਵਿਦਿਆਰਥੀ ਤਲਾਬਾਂ ਅਤੇ ਨਹਿਰਾਂ ਦਾ ਮਾਡਲ ਬਣਾਉਣ, ਤੇ ਇਸ ਨਾਲ ਪ੍ਰੋਜੈਕਟ ਵਿਧੀ ਲਰਨਿੰਗ ਬਾਈ ਡੂਇੰਗ ਬੱਚੇ ਕਰਨਗੇ, ਨਾਲ ਬੱਚੇ ਪ੍ਰਸ਼ਾਸਨਿਕ ਕੰਮਾਂ ਨੂੰ ਵੀ ਜਲਦੀ ਸਿੱਖਦੇ ਹਨ। ਪ੍ਰਸ਼ਨ ਨੰਬਰ ਬੱਤੀ, ਸਮਾਜਿਕ ਵਿਗਿਆਨ ਵਿੱਚ ਸਰੋਤ ਆਧਾਰਿਤ ਸਿੱਖਿਆ, ਸੋਰਸ ਬੇਸਡ ਲਰਨਿੰਗ ਲਈ ਮਾਰਕੋ ਪੋਲੋ ਦੇ ਬਿਰਤਾਂਤਾਂ ਦੀ ਵਰਤੋਂ ਕਿਵੇਂ ਕੀਤੀ ਜਾ ਸਕਦੀ ਹੈ? ਹਾਂਜੀ, ਇਹਦਾ ਆਨਸਰ ਐੜਾ, ਸਮੇਂ ਦੇ ਸਮਾਜਿਕ ਅਤੇ ਵਪਾਰਕ ਹਾਲਤਾਂ ਦਾ ਵਿਸ਼ਲੇਸ਼ਣ ਕਰਨ ਲਈ ਪ੍ਰਾਇਮਰੀ ਸਰੋਤ ਦੇ ਵਜੋਂ ਸਰੋਤ ਵਿਧੀ ਇਤਿਹਾਸਕ ਪ੍ਰਮਾਣਿਕਤਾ ਦੀ ਸਮਝ ਪੈਦਾ ਕਰਦੀ ਹੈ ਸਾਡੇ ਦੇ ਵਿੱਚ, ਵਿਦਿਆਰਥੀਆਂ ਦੇ ਵਿੱਚ। ਪ੍ਰਸ਼ਨ ਨੰਬਰ ਤੇਤੀ, ਇਤਿਹਾਸਕ ਨਕਸ਼ ਨਕਸ਼ੇ ਮੈਪ ਵਰਕ ਦੀ ਵਰਤੋਂ ਕਰਦੇ ਹੋਏ ਚੋਲ ਸਾਮਰਾਜ ਦੇ ਵਿਸਥਾਰ ਨੂੰ ਦਿਖਾਉਣ ਨਾਲ ਵਿਦਿਆਰਥੀਆਂ ਦੇ ਵਿੱਚ ਕਿਹੜਾ ਹੁਨਰ ਵਿਕਸਿਤ ਹੁੰਦਾ ਹੈ? ਹਾਂਜੀ, ਇਹਦਾ ਆਨਸਰ ਆਏਗਾ ਜੀ ਐੜਾ, ਸਿਰਫ ਡਰਾਇੰਗ ਦੇ ਹੁਨਰ। ਤੇਤੀ ਦਾ, ਸੌਰੀ, ਊੜਾ, ਸਥਾਨਕ ਸਮਝ ਅਤੇ ਭੂਗੋਲਿਕ ਪ੍ਰਭਾਵ ਦਾ ਗਿਆਨ, ਭਾਵ ਕਿ ਨਕਸ਼ਾ ਭੂਗੋਲ ਅਤੇ ਇਤਿਹਾਸ ਦੇ ਅੰਤਰ ਸੰਬੰਧਾਂ ਨੂੰ ਚੰਗੀ ਤਰ੍ਹਾਂ ਸਪਸ਼ਟ ਕਰ ਦਿੰਦਾ ਹੈ। ਨੈਕਸਟ ਲਾਸਟ ਕੁਐਸਚਨ, ਭਗਤੀ ਲਹਿਰ ਦੇ ਵਿਚਾਰਾਂ ਬਾਰੇ ਚਰਚਾ ਕਰਦੇ ਸਮੇਂ ਅਧਿਆਪਕ ਨੂੰ ਵਿਦਿਆਰਥੀਆਂ ਵਿੱਚ ਕਿਸ ਭਾਵਨਾ ਦਾ ਵਿਕਾਸ ਕਰਨਾ ਚਾਹੀਦਾ ਹੈ? ਹਾਂਜੀ, ਚੌਂਤੀ ਦਾ ਐੜਾ, ਸਮਾਜਿਕ ਬਰਾਬਰੀ, ਮਨੁੱਖਤਾ ਅਤੇ ਜਾਤੀ ਵਿਤਕਰੇ ਦੇ ਵਿਰੁੱਧ ਆਲੋਚਨਾਤਮਕ ਸੋਚ, ਭਾਵ ਕਿ ਭਗਤੀ ਲਹਿਰ ਦਾ ਮੁੱਖ ਮਕਸਦ ਸਮਾਜਿਕ ਬੁਰਾਈਆਂ ਨੂੰ ਖਤਮ ਕਰਨਾ ਸੀ।
ਸੋ ਇਹ ਸੀ ਮੱਧਕਾਲੀਨ ਭਾਰਤ ਦੇ ਇਤਿਹਾਸ ਨਾਲ ਸੰਬੰਧਿਤ ਕੁਝ ਇੰਪੋਰਟੈਂਟ ਸਮਾਜਿਕ ਸਿੱਖਿਆ ਦੇ ਕੁਐਸਚਨਸ। ਇਹਨਾਂ ਦੇ ਵਿੱਚੋਂ ਕਾਫੀ ਕੁਐਸਚਨਸ ਜਿਹੜੇ ਤੁਹਾਨੂੰ ਆ ਸਕਦੇ ਹਨ। ਸੋ ਬੁੱਕ ਦੇ ਵਿੱਚ ਵੀ ਤੁਸੀਂ ਜ਼ਰੂਰ ਰੀਡ ਕਰ ਲਿਓ, ਕੁਝ ਕੁਐਸਚਨ ਰਹਿ ਵੀ ਜਾਂਦੇ ਹਨ, ਪੜ੍ਹ ਵੀ ਜ਼ਰੂਰ ਲਿਓ। ਸੋ ਚੰਗੇ ਮਾਰਕਸ ਅਤੇ ਟੀ ਈ ਟੀ ਕਲੀਅਰ ਕਰਨਾ ਹੈ ਤਾਂ ਇਹਨਾਂ ਨੂੰ ਜ਼ਰੂਰ ਪੜ੍ਹਿਓ। ਆਸ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much, ਧੰਨਵਾਦ।